ਤੁਸੀਂ ਪ੍ਰਾਈਵੇਟ ਯੂਨੀਵਰਸਿਟੀ ਕਰਨ ਦੇ ਵਿਰੋਧ 'ਚ?
ਪੂਰਾ ਜੀ। ਪ੍ਰਾਈਵੇਟੇਸ਼ਨ ਐਜੂਕੇਸ਼ਨ ਦੀ ਔਰ ਹੈਲਥ ਦੀ, ਦੋਨਾਂ ਦੇ ਮੈਂ ਬਰਖਲਾਫ ਹਾਂ।
ਪਰ ਚੰਡੀਗੜ੍ਹ ਯੂਨੀਵਰਸਿਟੀ ਜਾਂ ਫਿਰ ਰਾਤ ਬਾਰਾਂ ਹੋਰ ਵੀ ਯੂਨੀਵਰਸਿਟੀਆਂ ਬਣੀਆਂ ਨੇ, ਉੱਥੇ ਤਾਂ ਰੋਜ਼ਾਨਾ ਹੀ ਖਬਰਾਂ ਲੱਗ ਰਹੀਆਂ ਨੇ ਕਿ ਬੱਚੇ ਕੋਈ ਵਿਗਿਆਨੀ ਬਣ ਰਿਹਾ ਹੈ, ਕੋਈ ਵਿਦੇਸ਼ ਦੇ ਵਿੱਚ ਕਿਸ ਤਰੀਕੇ ਦੀ ਖੋਜ ਕਰਕੇ ਲੈ ਕੇ ਆ ਰਿਹਾ ਹੈ। ਕਹਿੰਦੇ ਪ੍ਰਾਈਵੇਟ ਮਾੜਾ ਕਿਵੇਂ ਹੋ ਗਿਆ ਜਦੋਂ ਏਡੇ ਏਡੇ ਬੱਚੇ ਨਿਕਲ ਰਹੇ ਨੇ ਉੱਥੋਂ?
ਮੈਂ ਲਾਸਟ ਇਹ ਗੱਲ ਹੈ ਜੀ, ਇਹਨਾਂ ਦੇ ਜੀਜੇ ਸਾਲਿਆਂ ਦੀਆਂ ਹੀ ਆ ਉਹ ਜਿਹੜੇ ਸਿਆਸੀ ਲੋਕ ਆ। ਕੌਣ ਕਹਿੰਦਾ ਨਾਲੇ ਵੀ ਉਹ ਐਜੂਕੇਸ਼ਨਲ ਅਦਾਰੇ ਨੇ, ਉਹ ਵਪਾਰਕ ਅਦਾਰੇ ਨੇ, ਐਜੂਕੇਸ਼ਨ ਦਿੰਦੇ ਉਹ ਪੈਸਾ ਕਮਾਉਂਦੇ ਆ। ਕਿੰਨੀ ਫੀਸ ਆ? ਜਿਹੜਾ ਕੋਰਸ, ਜਿਹੜੀ ਡਿਗਰੀ ਇੱਥੇ ਪੰਜ ਹਜ਼ਾਰ ਦਸ ਹਜ਼ਾਰ ਦੇ ਵਿੱਚ ਹੋ ਜਾਂਦੀ ਆ, ਉੱਥੇ ਡੇਢ ਤੋਂ ਦੋ ਲੱਖ ਦੇ ਵਿੱਚ ਪਹੁੰਚ ਜਾਂਦੀ ਆ। ਉਹਨਾਂ ਦੇ ਹੋਸਟਲ ਚੈੱਕ ਕਰ ਲਿਓ ਜਾ ਕੇ। ਤੁਸੀਂ ਇੱਦਾਂ ਕਰੋ, ਸਾਡੀ ਯੂਨੀਵਰਸਿਟੀ ਦੇ ਹੋਸਟਲ ਚੈੱਕ ਕਰੋ, ਕਿਸੇ ਇੱਕ ਹੋਸਟਲ ਨੂੰ ਵੀ ਮੁਰਗੀਆਂ ਦੇ ਪਿੰਜਰੇ ਵਾਂਗੂ ਜਾਲੀਆਂ ਲਾ ਕੇ ਬੰਦ ਕਰਿਆ ਵਾ, ਸਰੀ ਲਾ ਕੇ ਬੰਦ ਕਰਿਆ ਵਾ? ਹੈ ਨਹੀਂ ਨਾ ਕੋਈ ਵੀ। ਜਾਓ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਕੁੜੀਆਂ ਵਾਲੇ ਹੋਸਟਲ 'ਚ ਜਾਓ, ਕੁੜੀਆਂ ਦੇ ਪੰਜ ਹੋਸਟਲਾਂ ਦੇ ਵਿੱਚ ਜਾਓ, ਜਿਵੇਂ ਮੁਰਗੀ ਨਹੀਂ ਬੰਦ ਕਰੀ ਤੇ ਸਰੀਏ ਲੱਗੇ ਹੋਏ ਆ। ਕਾਰਨ ਰੋਜ਼ ਇੱਕ ਕੁੜੀ ਸੁਸਾਈਡ ਕਰਦੀ ਹੈ ਉੱਥੇ, ਇੰਨਾ ਪ੍ਰੈਸ਼ਰ ਆ। ਇੱਕ ਦਿਨ ਇੱਕ ਦਿਨ ਦੀ ਐਬਸੈਂਟ ਵਾਸਤੇ ਵੀਹ ਪਰਸੈਂਟ ਅਟੈਂਡੈਂਸ ਸ਼ਾਰਟ ਕਰ ਦਿੰਦੇ ਆ, ਤੇ ਜੇ ਉਹ ਪੂਰੀ ਕਰਾਉਣੀ ਆ ਤੇ ਉਹਦੇ ਵਾਸਤੇ ਫਿਰ ਫੀਸ ਹੈ ਚਾਲੀ ਹਜ਼ਾਰ ਰੁਪਇਆ ਅਲੱਗ ਤੋਂ। ਸ਼ੋਸ਼ਣ ਨਹੀਂ ਹੈਗਾ? ਤੁਹਾਨੂੰ ਲੱਗਦਾ ਵੀ ਯੂਨੀਵਰਸਿਟੀਆਂ ਨਾ ਨਾ ਕਸਾਈ ਖਾਨੇ ਆ, ਉਹ ਬੁੱਚੜ ਖਾਨੇ ਆ, ਇਹ ਸਿਆਸੀ ਲੋਕਾਂ ਦੇ ਜੀਜੇ ਸਾਲਿਆਂ ਦੇ ਆ ਉਹ।